ਤਾਰਨ ਤਾਰਨ ਦੇ ਪਿੰਡ ਉਸਮਾ ਸਥਿਤ ਲਾ ਕਾਲਜ ਵਿੱਚ ਵੱਡੀ ਵਾਰਦਾਤ ਲਾ ਵਿਦਿਆਰਥਣ ਸੰਦੀਪ ਕੌਰ ਨੌ ਸ਼ਹਿਰਾ ਪਨੂਆ ਦੀ ਗੋਲੀ ਮਾਰ ਕੇ ਹੱਤਿਆ ਦੋਸ਼ੀ ਪ੍ਰਿੰਸ ਰਾਜ ਮੱਲੀਆਂ ਨੇ ਵਾਰਦਾਤ ਮਗਰੋਂ ਖੁਦਕੁਸ਼ੀ ਕੀਤੀ ਕਲਾਸਰੂਮ ਅੰਦਰ ਵਾਪਰੀ ਦਰਦਨਾਕ ਘਟਨਾ ਕਾਲਜ ਵਿੱਚ ਦਹਿਸ਼ਤ ਤੇ ਅਫਰਾ ਤਫਰੀ ਦਾ ਮਾਹੌਲ ਪੁਲਿਸ ਤੇ ਪ੍ਰਸ਼ਾਸਨ ਮੌਕੇ ਤੇ ਪਹੁੰਚੇ ਜਾਂਚ ਸ਼ੁਰੂ ਫੋਰੈਂਸਿਕ ਟੀਮ ਵੱਲੋਂ ਸਬੂਤ ਇਕੱਠੇ ਕੀਤੇ ਜਾ ਰਹੇ ਮ੍ਰਿਤਕ ਦੇ ਪਰਿਵਾਰ ਵੱਲੋਂ ਇਨਸਾਫ ਦੀ ਮੰਗ ਕਟਨਾ ਤੋਂ ਬਾਅਦ ਕਾਲਜ ਪ੍ਰਸ਼ਾਸਨ ਤੇ ਸਵਾਲ ਪੁਲਿਸ ਨੇ ਹਰ ਪਹਿਲੂ ਤੋਂ ਜਾਂਚ ਕਰਨ ਦਾ ਪਰੋਸਾ ਦਿੱਤਾ ਤਰਨ ਤਾਰਨ ਦੇ ਪਿੰਡ ਉਸਮਾ ਸਥਿਤ ਲਾ ਕਾਲਜ ਵਿੱਚ ਵੱਡੀ ਵਾਰਦਾਤ ਲਾ ਵਿਦਿਆਰਥਣ ਸੰਦੀਪ ਕੌਰ ਨੌ ਸ਼ਹਿਰਾ ਪਨੂਆ ਦੀ ਗੋਲੀ ਮਾਰ ਕੇ ਹੱਤਿਆ ਦੋਸ਼ੀ ਪ੍ਰਿੰਸ ਰਾਜ ਮੱਲੀਆਂ ਨੇ ਵਾਰਦਾਤ ਮਗਰੋਂ ਖੁਦਕੁਸ਼ੀ ਕੀਤੀ ਕਲਾਸਰੂਮ ਅੰਦਰ ਵਾਪਰੀ ਦਰਦਨਾਕ ਕਟਨਾ ਕਾਲਜ ਵਿੱਚ ਦਹਿਸ਼ਤ ਤੇ ਅਫਰਾ ਤਫਰੀ ਦਾ ਮਾਹੌਲ ਪੁਲਿਸ ਤੇ ਪ੍ਰਸ਼ਾਸਨ ਮੌਕੇ ਤੇ ਪਹੁੰਚੇ ਜਾਂਚ ਸ਼ੁਰੂ ਫੋਰੈਂਸਿਕ ਟੀਮ ਵੱਲੋਂ ਸਬੂਤ ਇਕੱਠੇ ਕੀਤੇ ਜਾ ਰਹੇ ਮ੍ਰਿਤਕ ਦੇ ਪਰਿਵਾਰ ਵੱਲੋਂ ਇਨਸਾਫ ਦੀ ਮੰਗ ਘਟਨਾ ਤੋਂ ਬਾਅਦ ਕਾਲਜ ਪ੍ਰਸ਼ਾਸਨ ਤੇ ਸਵਾਲ ਪੁਲਿਸ ਨੇ ਹਰ ਪਹਿਲੂ ਤੋਂ ਜਾਂਚ ਕਰਨ ਦਾ ਪਰੋਸਾ ਦਿੱਤਾ ਤਰਨ ਤਾਰਨ ਦੇ ਪਿੰਡ ਉਸਮਾ ਸਥਿਤ ਲਾ ਕਾਲਜ ਵਿੱਚ ਵੱਡੀ ਵਾਰਦਾਤ ਮੇਰਾ ਨਾਮ ਹਰਜਿੰਦਰ ਕੌਰ ਜੀ ਗਲਤ ਤਾਂ ਹੋਈ ਤੇ ਕਿੱਥੇ ਹੋਈ ਸਰ ਮੈਨੂੰ ਗਲ ਕੋਈ ਪਤਾ ਨਹੀਂ ਘਰ ਆਈ ਹੈ ਸਵੇਰੇ ਬੜੀ ਸੋਹਣੀ ਤਿਆਰ ਹੋ ਕੇ ਆਈ ਹੈ ਨਾ ਸਰ ਉਹਨੇ ਬੇਟੀ ਨਹੀਂ ਦੱਸਿਆ ਕਿਆ ਕਰ ਲਿਆ ਕੀ ਨਾ ਬੇਟੀ ਦਾ ਸੰਦੀਪ ਕੌਰ ਇਹ ਤੇ ਹੈ ਕਿ ਇਹ ਇਕਾਲਜ ਆਈ ਸਰ ਕਾਲਜ ਮਾਈ ਭਗ ਇਹ ਕਿਵੇਂ ਬੰਦੀ ਬੰਦੀ ਇਨਫੋਰਮੇਸ਼ਨ ਦਿੰਦੀ ਤਾਂ ਕੀ ਹੋਇਆ ਵਾ ਸਰ ਮੈਨੂੰ ਮੈਡਮਾ ਨੇ ਮੈਂ ਕੰਮ ਤੇ ਗਈ ਆ ਮੇਰੀਆਂ ਸੱਤ ਬੇਟੀਆਂ ਤੇ ਮੇਰਾ ਹਨੀ ਸਿਰ ਤੇ ਮੈਂ ਆਪਦਾ ਟਾਈਮ ਪਾਸ ਕਰਕੇ ਆਪਦੇ ਬੱਚਿਆਂ ਨੂੰ ਪੜਾਉਣ ਲਿਖਾਉਣ ਲਈ ਆ ਮੈਡਮ ਨੇ ਫੋਨ ਕੀਤਾ ਵਾ ਕਿ ਤੁਹਾਡੀ ਬੇਟੀ ਦੇ ਸੱਟ ਬਹੁਤ ਲੱਗੀ ਛੇਤੀ ਆਓ ਸਰ ਮੈਂ ਉੱਥੇ ਕੰਮ ਛੱਡ ਕੇ ਆ ਗਈ ਆ ਮੈਨੂੰ ਇਹ ਨਹੀਂ ਨਾ ਆਖਿਆ ਕਿ ਜਾਂ ਗੋਲੀ ਵੱਜ ਗਈ ਜਾਂ ਕਿਤਰਾ ਇਹਨਾਂ ਮੈਨੂੰ ਝੂਠ ਮਾਰਿਆ ਕਿ ਛੇਤੀ ਆ ਜਾਓ ਤੇ ਸੱਟ ਬਹੁਤ ਲੱਗੀ ਆ ਏ ਸਰ ਮਿਲਤ ਆ ਗਈ ਇੱਥੇ ਹਨ ਕੇ ਵੇਖੇ ਮੇਰੀ ਤੀ ਮੁੱਕੀ ਪਈਗਾ ਲੋ ਦਾ ਕਰਨ ਦੀ ਸਰੋ ਲੋ ਦਾ ਕਰਨ ਦੀ ਹਾਂ ਜੀ ਸਾਰਾ ਪਤਾ ਨਹੀਂ ਸਾਰਾ ਕਿਤੇ ਕੋਈ ਪਤਾ ਨਹੀਂ ਆਂਦੇ ਤਰਨ ਕਰਨ ਦਾ ਮੁੰਡਾ ਵਾ ਤੇ ਉਹਨੇ ਗੋਲੀ ਚਲਾਈ ਹੈ ਗਈ ਇੱਥੇ ਵੇਖੋ ਸਾਰੇ ਜਦੋਂ ਪਿਸਟਲ ਵੀ ਅੰਦਰ ਹੀ ਪਿਆ ਵਾ ਤੇ ਸਰ ਜਦੋਂ ਅੰਦਰ ਕੋਈ ਆਇਆ ਇਹ ਇੱਥੇ ਇੱਕ ਬਿਨਾ ਸਕਿਉਰਿਟੀ ਤੋਂ ਕਿਤਰਾ ਕੋਈ ਅੰਦਰ ਆ ਸਕਦਾ ਕਿੱਥੇ ਗਈ ਅੰਦਰਿਆ ਭੇਟੀ ਮੇਰੀ ਸਰਮਿੰਤੋ ਤਾਂ ਮੂੰਗ ਨਹੀਂ ਵਿਖਾਇਆ ਜੇ ਕੀ ਮੰਗ ਕਰਦੇ ਜੇ ਕਿਸ ਤਰ੍ਹਾਂ ਦੇ ਬਿਨਾ ਸਿਕਿਉਰਟੀ ਜਿਹੋ ਜੇ ਕਾਲਜ ਚੱਲ ਰਿਹਾ ਜਾਂ ਇਸ ਤਰ੍ਹਾਂ ਦਾ ਮਾਹੌਲ ਕਿਹੋ ਜਿਹਾ ਵਾਤੀ ਕਹਿਣਾ ਚਾਹੁੰਦੇ ਸਾਰੇ ਇਨਸਾਫ ਚਾਹੀਦਾ ਨੂੰ ਇਹਨਾਂ ਦਾ ਸਰ ਸਭ ਤੋਂ ਸਖਤ ਕਾਰਵਾਈ ਹੋਣਾ ਸੀ ਤੇ ਸਕੂਲ ਪ੍ਰਸ਼ਾਸਨ ਨੂੰ ਜਾਂ ਇਸ ਕਾਲਜ ਨੂੰ ਪੁੱਛਣਾ ਚਾਹੁੰਦੇ ਆ ਕਿ ਮਤਲਬ ਬੱਚਿਆਂ ਦੀ ਮਤਲਬ ਕੋਈ ਸਿਕਿਉਰਟੀ ਹੈ ਹੀ ਨਹੀਂ ਬਾਹਰੋਂ ਕਿਸੇ ਨੇ ਚੈੱਕ ਨਹੀਂ ਕੀਤਾ ਕਿ ਬੱਚਾ ਜਦ ਪਿਸਟਲ ਲੈ ਕੇ ਆ ਰਿਹਾ ਆਪਣੇ ਕੋਲ ਕਿਸੇ ਨੇ ਉਹਨੂੰ ਚੈੱਕ ਨਹੀਂ ਕੀਤਾ ਵੀ ਕਿ ਮਤਲਬ ਉਹ ਕਿਥੋਂ ਲੈ ਗਿਆ ਕਿਦਾਂ ਫਿਰ ਕੁੜੀ ਤੇ ਗੋਲੀ ਮਾਰ ਕੇ ਉਹਦੀ ਮਦਰ ਨੂੰ ਫੋਨ ਕੀਤਾ ਜਾਂਦਾ ਕਿ ਤੁਹਾਡੀ ਬੇਟੀ ਦੀ ਝਗੜਾ ਹੋ ਗਿਆ ਛੋਟਾ ਜਿਹਾ ਲੜਾਈ ਹੋ ਗਿਆ ਦਾ ਸਿਰ ਫੜ ਗਿਆ ਬਸ ਤੇ ਇਹਨਾਂ ਦੱਸਿਆ ਜਾਂਦਾ ਔਰ ਆ ਕੇ ਚੈੱਕ ਕੀਤਾ ਜਾਂਦਾ ਜਦ ਪੰਚਾਇਤ ਮੂਰਬਾਰਾਂ ਵਾਲੋਂ ਅਸੀਂ ਆ ਕੇ ਚੈੱਕ ਕੀਤਾ ਤੇ ਕੁੜੀ ਦੇ ਗੋਲੀ ਵੱਜੀ ਹੋਈ ਆ ਔਰ ਅਸੀਂ ਸਰ ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਇਹਨਾਂ ਤੇ ਬਣਦੀ ਕਾਰਵਾਈ ਵੀ ਕੀਤੀ ਜਾਵੇ ਕਿੰਨੀਆਂ ਗੋਲੀਆਂ ਵੱਜੀਆਂ ਕੁੜੀ ਦੇ ਸਰ ਇਹਦੇ ਬਾਰੇ ਕੋਈ ਕਨਫਰਮ ਨਹੀਂ ਪਿਸਟਲ ਬਿਲਕੁਲ ਵਾਰ-ਵਾਰ ਉਹਦੇ ਲੱਗੇ ਪਿਆ ਹੋਇਆ ਡੈੱਡ ਬੋਡੀ ਬਿਲਕੁਲ ਖੂਨੋਂ ਖੂਨ ਤੇ ਲੱਤਪਟ ਹੋਈ ਪਈ ਆ ਗੋਲੀ ਵੱਜੀ ਕੁ ਤਾਨੂੰ ਪੁਲਿਸ ਦੇ ਕੋਈ ਜਾਣਕਾਰੀ ਕੋਈ ਪੁਲਿਸ ਨੇ ਜਾਣਕਾਰੀ ਨਹੀਂ ਪੁਲਿਸ ਸਾਡੇ ਨਾਲ ਉਲਟਾ ਵਿਵਹਾਰ ਕਰ ਰਹੀ ਹੈ ਗਲਤ ਕਿ ਅੰਦਰ ਜਾਣ ਵੀ ਨਹੀਂ ਦਿੱਤਾ ਜਾ ਰਿਹਾ ਲੜਕੀ ਦੀ ਡੈੱਡ ਬਾਡੀ ਨਹੀਂ ਦੇਖਣ ਦਿੱਤੀ ਜਾ ਰਹੀ ਸਾਡੇ ਹਾਂਜੀ ਕੀ ਕਾਰਨ ਕੀ ਲੱਗਦਾ ਵੀ ਬਾਹਰ ਸਰ ਕੋਈ ਸਰ ਇਹਦੇ ਬਾਰੇ ਕਾਰਨ ਦਾ ਕੋਈ ਕਨਫਰਮ ਹੀ ਨਹੀਂ ਹੋ ਰਿਹਾ ਕਿ ਮਤਲਬ ਕਿੱਦਾਂ ਕੁੜੀ ਤੇ ਗੋਲੀ ਮਾਰ ਦਿੱਤੀ ਗਈ ਹੈ ਵੱਡਾ ਸਕੂਲ ਹੋਣ ਕਰਕੇ ਤੁਹਾਨੂੰ ਪੁਲਿਸ ਸੰਸਾਰ ਦੇਦੀ ਕੋਈ ਫਟਾ ਸਕੂਲ ਬਿਲਕੁਲ ਜੀ ਸਟਾਫ ਦੇ ਨਾਲ ਬਿਲਕੁਲ ਉਹਨਾਂ ਨੇ ਆਪਣੇ ਕੋਈ ਸੀਨੀਅਰ ਸਟਾਫ ਬੁਲਾ ਕੇ ਵਕੀਲ ਵਗੈਰਾ ਪਹਿਲਾਂ ਬਿਠਾ ਲਿੱਤੇ ਆ ਸਾਨੂੰ ਅੰਦਰ ਕਿਸੇ ਸੀਨੀਅਰ ਸਟਾਫ ਨਾਲ ਗੱਲ ਕਰਨ ਦੀ ਵੀ ਨਹੀਂ ਦਿੱਤੀ ਜਾ ਰਹੀ ਕਿ ਤੁਸੀਂ ਉਹਨਾਂ ਨਾਲ ਗੱਲ ਕਰ ਲਓ ਕਿ ਮਤਲਬ ਅਸੀਂ ਉਹਨਾਂ ਨੂੰ ਕੁਝ ਸਹੀਏ ਕਿ ਤੁਸੀਂ ਤੁਹਾਡੀ ਕੀ ਸਿਕਿਉਰਟੀ ਹੈ ਤੁਹਾਡਾ ਕੀ ਬਣਦਾ ਬੇਟੀ ਸੰਦੀਪ ਕੋਰ ਆਈ ਇਹਨਾਂ ਦੀ ਤੇ ਉਹਦੀ ਉਮਰ ਲੱਗਦਾ ਕਿੰਨੀ ਆ ਜੀ 18-19 ਸਾਲ ਦੇ ਕਰੀਬ 19 ਦੇ ਸਾਲ ਦੇ ਕਰੀਬ ਉਹਦੀ ਉਮਰ ਆਈ ਉਹ ਲੋ ਤਾਂ ਕਦੀ ਨਸ਼ਹਰਾ ਬਣਵਾਦੇ ਇਹਨਾਂ ਦੇ ਹਸਬੰਡ ਦੀ ਪਹਿਲਾਂ ਐਕਚੁਅਲ ਡੈਥ ਹੋ ਚੁੱਕੀ ਹੈ ਸਾਤ ਇਹਨਾਂ ਦੀਆਂ ਬੇਟੀਆਂ ਔਰ ਇੱਕ ਇਹਨਾਂ ਦਾ ਛੋਟਾ ਬੇਟਾ ਹੈ ਬਿਲਕੁਲ ਛੋਟਾ ਕਿਹੜੇ ਪਿੰਡ ਚ ਹਾਂਜੀ ਇਹ ਉਸਮਾ ਕਾਲਜ ਆ ਜੀ ਇਸਰ ਮਗਰ ਹਾਂ ਤੇ ਸਾਨੂੰ ਨੂੰ ਪਤਾ ਲੱਗਾ ਜਦੋਂ ਵੀ ਕਾਲਜ ਦੇ ਵਿੱਚ ਲਾ ਲਾ ਆਫ ਕਾਲਜ ਇੱਥੇ ਉਸਮੇ ਇੱਥੇ ਜਿਹੜੀ ਆ ਇੱਕ ਸੰਦੀਪ ਕੌਰ ਨਾਂ ਦੀ ਲੜਕੀ ਸੀ ਜਿਹਨੂੰ ਅਭਿਰਾਜ ਲੜਕੇ ਨੇ ਕਲਾਸ ਚ ਪੜਦੇ ਆ ਫਰਸਟ ਇਅਰ ਦੇ ਸਟੂਡੈਂਟ ਆ ਤੇ ਉਹਨੇ ਉਹਨੂੰ ਪਹਿਲਾਂ ਸਿਰ ਦੇ ਵਿੱਚ ਗੋਲੀ ਮਾਰਤੀ ਤੇ ਫਿਰ ਆਪਣੇ ਆਪ ਨੂੰ ਵੀ ਮਾਰ ਲਈ ਤੇ ਮੁੰਡਾ ਵੀ ਕ੍ਰਿਟੀਕਲ ਹਾਲਤ ਚ ਆ ਜਿਹਨੂੰ ਹਸਪੀਟਲ ਲੈਦੇ ਨੇ ਤੇ ਲੜਕੀ ਦੀ ਮੌਕੇ ਤੇ ਡੈਥ ਹੋ ਗਈ ਹੈ ਜਿਹਦੇ ਸਬੰਧ ਚ ਅਸੀਂ ਕਾਰਵਾਈ ਕਰ ਰਹੇ ਆਂ ਜੋ ਵੀ ਸਾਹਮਣੇ ਆਊਗਾ ਉਸੇ ਹਿਸਾਬ ਨਾਲ ਹੀ ਕੀ ਕਾਰਨ ਲੱਗਦੇ ਸਰ ਕਿਹੜੀ ਗੱਲੋਂ ਇਹ ਹੋ ਅਜੇ ਕੋਈ ਕਲੀਅਰ ਨਹੀਂ ਹੋਇਆ ਅਜੇ ਮੌਕੇ ਤੇ ਹੀ ਆਏ ਆ ਤੇ ਜੋ ਵੀ ਸਾਹਮਣੇ ਆਏਗਾ ਉਹ ਦੱਸਿਆ ਜਾਏਗਾ ਸਰ ਕੋਈ ਹਥਿਆਰ ਸੀ ਵੈਪਨ ਸੀ ਕੋਈ ਆ ਪਿਸਟਲ ਆ ਇਹ ਅੰਦਰ ਪਿਆ ਵਾ ਆਪਾਂ ਟੀਮਾਂ ਮੰਗਾਈਆਂ ਉਹਦੇ ਹਿਸਾਬ ਨਾਲ ਸਾਰਾ ਫੈਸਲਾ ਲੜਕੀ ਸਰ ਡੈਡ ਬਡੀ ਡੈਡ ਬਡੀ ਲੜਕੀ ਨੂੰ ਤੇ ਹਸਪੀਟਲ ਲੈ ਗਏ ਤੇ ਲੜਕੀ ਦੀ ਇੱਥੇ ਹੀ ਆ ਉਹ ਅਸੀਂ ਕਾਰਵਾਈ ਕਰਕੇ ਤੇ ਫਿਰ ਕੰਮ ਹੋ ਗਿਆ ਪ੍ਰਸ਼ਾਸਨ ਚ ਉਹਨੇ ਵਿੱਚ ਇਹਨਾਂ ਸਿਕਿਉਰਟੀ ਵੀ ਕਰਾ ਤੇ ਲਗਾਈ ਆ ਪਰ ਹੁਣ ਪਤਾ ਨਹੀਂ ਬਾਅਦ ਵਿੱਚ ਦੇਖਦੇ ਆਂ ਦੇਖਦੇ ਆਂ ਆਪਾਂ ਸਾਰਾ ਇਹ ਤਵਦੀਸ਼ ਦੇ ਵਿੱਚ ਕੀ ਹੁੰਦਾ ਸਮ ਨਹੀਂ ਅਜੇ ਕੁਝ ਨਹੀਂ ਪਤਾ ਅਜੇ ਹੁਣ ਫਰਦਰ ਕਾਰਵਾਈ ਕਰਕੇ ਉਸ ਤੋਂ ਬਾਅਦ ਸੀਸੀਟੀਵੀ ਸੀਸੀਟੀਵੀ ਕੈਮਰੇ ਲੱਗੇ ਹੋਏ ਆ ਉਹ ਅਸੀਂ ਚੈੱਕ ਕਰਾ ਲਈਨੇ